ਕਰਦੇ ਫਿਰਦੇ ਜੇ ਭਾਈ ਦੌਰੇ ਇਹ ਭਾਈ ਦੌਰੇ ਨਹੀਂ ਗਰਾਉਂਡ ਲੈਵਲ ਤੇ ਆਓ ਤੇ ਤੁਸੀਂ ਲਾ ਦੇਖੋ ਲੋਕਾਂ ਦੇ ਕੀ ਆ 2023 ਦੇ ਵਿੱਚ ਵੀ ਤੁਸੀਂ ਇੱਕ ਕਿਸੇ ਨੂੰ 10 ਰੁਪਏ ਨਹੀਂ ਦਦੇ 15000 ਏਕੜ ਜ਼ਮੀਨ ਜਿਹੜੀ ਆ ਉਹ ਐਸ ਵੇਲੇ ਡੁੱਬੀ ਪਈ 4-4 ਫੁੱਟ ਪਾਣੀ ਆ ਤੇ 3500 ਏਕੜ ਤੇ 3000 ਦੁਬਾਰੇ 500 ਬਚ ਗਿਆ ਉਹ ਸਾਨੂੰ ਦਿਖਾਓ 500 ਕਿੱਥੇ ਡੁੱਬ ਗਿਆ ਜਿਹੜਾ 500 ਏਰੀਆ ਬਚਿਆ ਸਾਨੂੰ ਵੀ ਦਿਖਾ ਦਿਓ ਜੋ ਸ਼ੇਰਪੁਰ ਡੋਗਰਾਂ ਦੇ ਲਾਗੇ ਆਰ ਕੀ ਬੰਨ ਬੱਧਾ ਉਹਦੇ ਦੇ ਉਹ ਤਰਲੇ ਮਾਰ ਰਹੇ ਲੋਕ ਵੀ ਮਿੱਟੀ ਸੰਨ ਦਿਓ ਉਸੇ ਚਾਰ ਟਿੱਪਰ ਸਰਕਾਰ ਮਿੱਟੀ ਨਹੀਂ ਛੱਡ ਸਕੀ ਘੱਟ 50000 ਰੁਪਇਆ ਲੋਕਾਂ ਨੂੰ ਮਆਫੀਆ ਦਿਓ ਘਰ ਠੱਠਿਆਂ ਦਾ 2 ਲੱਖ ਰੁਪਇਆ ਦਿਓ ਤੇ ਡੰਗਰ ਰੁੜਿਆਂ ਦਾ 1 ਲੱਖ ਰੁਪਇਆ ਦਿਓ ਤੁਸੀਂ ਕਿਤੇ ਨਾ ਕਿਤੇ ਪੰਜਾਬ ਦੇ ਵਾਰਸ ਬਣ ਕੇ ਬੈਠੇ ਜੇ ਤੁਹਾਨੂੰ ਥੋੜੀ ਹੋਸ਼ ਚਾਹੀਦੀ ਆ ਮੰਡ ਗੁਜਰਪੁਰੋਂ ਛੱਡ ਗਿਆ ਮੰਡ ਮੁਬਾਰਕਪੁਰ ਛੱਡ ਗਿਆ ਮੁਬਾਰਕਪੁਰ ਛੱਡ ਗਿਆ ਮੰਡ ਮੁੰਡਾ ਛੱਡ ਗਿਆ ਆਲਮ ਖਾਨ ਆਲਾ ਛੱਡ ਗਿਆ ਇਸ ਦੇ ਨਾਲ ਮੰਡ ਮਹੀਵਾਲ ਛੱਡ ਗਿਆ ਇਹਦੇ ਨਾਲ ਕਿਸ਼ਨਪੁਰ ਘੜਕਾ ਛੱਡ ਗਿਆ ਮੈਗਰੂ ਜੀ ਦਾ ਹਾਲ ਸਾਹਿਬ ਹੈ ਨੂ ਜੀ ਕੀ ਫਤਿਹ ਮੈਂ ਸਰਵਣ ਸਿੰਘ ਬਾਉਪੁਰ ਕਿਸਾਨ ਮਜਦੂਰ ਸਹਿਯੋਗੀ ਕਮੇਟੀ ਜ਼ਿਲ੍ਹਾ ਕਪੂਰਸਲਾ ਜੀ ਜੋ ਕੱਲ ਗੁਰਿੰਦਰ ਗੋਲ ਆਮ ਆਦਮੀ ਪਾਰਟੀ ਦਾ ਕੈਬਨਿਟ ਮੰਤਰੀ ਜਿਹਦੀ ਰਾਤ ਨਿਊਏਟੀਮ ਤੇ ਲੰਮਾ ਸਮਾਂ ਚਰਚਾ ਚੱਲਦੀ ਧੀ ਗੌਰਮਵਾਲੀਆ ਦੇ ਨਾਲ ਜੋ ਉਹਨਾਂ ਨੇ ਅੰਕੜੇ ਰੱਖਿਆ ਮੈਨਾ ਵੀ ਐਡਾ ਵਿਦਵਾਨ ਬੰਦਾ ਐਡਾ ਪੰਜਾਬ ਦਾ ਮੰਤਰੀ ਕੈਬਨਿਟ ਮੰਤਰੀ ਹੋਵੇ ਤੇ ਉਹਦੇ ਕੋਲ ਅੰਕੜੇ ਨਾ ਪੂਰੇ ਹੋਣ ਤੇ ਨੈਸ਼ਨਲ ਟੀਵੀ ਤੇ ਬੈਠਾ ਹੋਵੇ ਤੇ ਕੱਢੀ ਬਸੌੜ ਵਾਲੀ ਗੱਲ ਆ ਤੇ ਸ਼ਰਮਨਾਕ ਗੱਲ ਆ ਬਹੁ ਗਿਣਤੀ ਪਿੰਡਾਂ ਦੇ ਨਾਂ ਛੱਡ ਗਿਆ ਉਹ ਇਹ ਗੱਲ ਕਹਿ ਗਿਆ 3500 ਝੋਨਾ 3500 ਕਿਲਾ ਝੋਨਾ ਮਰਿਆ ਉਹਦੇ ਵਿੱਚ 500 ਏਕੜ ਬਜਾ ਤੇ 3000 3300 ਤੇ 3000 ਏਕੜ ਬਜਾ ਉਹਦੇ ਵਿੱਚ ਉਹਨਾਂ ਦੀ ਮੈਂ ਧਿਆਨ ਦੇ ਪੱਤਰਕਾਰ ਜੋ ਟੀਵੀ ਚੈਨਲ ਵਾਲੇ ਉਹਨਾਂ ਨੇ ਵੀ ਕਿਹ ਅੰਕ ਦੇਵਾ ਗਾ ਲਓ ਕਿ ਮੰਡ ਗੁਜਰਪੁਰੋਂ ਛੱਡ ਗਿਆ ਮੰਡ ਮੁਬਾਰਕਪੁਰ ਛੱਡ ਗਿਆ ਮੁਬਾਰਕਪੁਰ ਛੱਡ ਗਿਆ ਮੰਡ ਮੁੰਡਾ ਛੱਡ ਗਿਆ ਆਲਮ ਖਾਨ ਵਾਲਾ ਛੱਡ ਗਿਆ ਇਸ ਦੇ ਨਾਲ ਮੰਡ ਮਹੀਵਾਲ ਛੱਡ ਗਿਆ ਇਹਦੇ ਨਾਲ ਕਿਸ਼ਨਪੁਰ ਘੜਕਾ ਛੱਡ ਗਿਆ ਮੈਨਾਂ ਕਿ ਪਤਾ ਨਹੀਂ ਕਿੰਨੇ ਪਿੰਡ ਜਿਹੜੇ ਆਓ ਛੱਡ ਗਿਆ ਤੇ ਜਾਣਕਾਰੀ ਧੂਰੀ ਦੇ ਨਾਲ ਕਦੀ ਵੀ ਐਡੇ ਵੱਡੇ ਚੈਨਲ ਤੇ ਨਹੀਂ ਬਹਿਣਾ ਚਾਹੀਦਾ ਅਸੀਂ ਇਹ ਜਾਨਦੇ ਆਂ ਕਿ ਤੁਸੀਂ ਪੂਰਾ ਸਰਵੇਖਣ ਕਰੋ ਤੁਸੀਂ ਘਰਦੇ ਫਿਰਦੇ ਜੇ ਭਾਈ ਦੌਰੇ ਇਹ ਭਾਈ ਦੌਰੇ ਨਹੀਂ ਗਰਾਊਂਡ ਲੈਵਲ ਤੇ ਆਓ ਤੇ ਤੁਸੀਂ ਲਾ ਕੇ ਵੇਖੋ ਲੋਕਾਂ ਦੇ ਕੀ ਆ ਤੁਸੀਂ ਉਥੇ ਬੈਠੇ ਪੌਂਕ ਦੇਣੀਆਂ ਰਿਪੋਰਟਾਂ ਦੇਈ ਜਾਂਦੇ ਆਂ ਕੀ ਪੌਂਗ ਡੈਮ ਦਾ ਨਾਲੋਂ ਨਾਲ ਪਾਣੀ ਨਿਕਲ ਨਹੀਂ ਸਕਦਾ ਤੁਸੀਂ ਇਹ ਕਿਹਾ ਕਿ ਹਰੀਗੇ ਹੱਡਵਰਕ ਤੋਂ ਪਾਣੀ ਨਾਲੋਂ ਨਾਲ ਕਰਾਸ ਹੋ ਰਿਹਾ ਇਹ ਹਰੀਗੇ ਹੱਡਵਰਕ ਤੋਂ 11 ਤਰੀਕ ਨੂੰ ਪਾਣੀ ਇਹ ਕਰਾਸ ਹੋਇਆ ਤੇ 11 ਤਰੀਕ ਨੂੰ ਇਹ ਬੰਨ ਜਿਹੜੇ ਸਾਡੇ ਹਾਰਜੀ ਟੁੱਟੇ ਆ ਅਸੀਂ ਇਹ ਤੁਹਾਨੂੰ ਕਹਿਣਾ ਚਾਹੁੰਦੇ ਆ ਵੀ ਆਪ ਦੀ ਜਾਨ ਦੀ ਆਪ ਲੋਗ ਮਾਲ ਦੀ ਰਾਖੀ ਪਿਛਲੇ ਲੰਮੇ ਸਮੇਂ ਤੋਂ ਕਰਦੇ ਆਏ ਆ 2023 ਦੇ ਵਿੱਚ ਵੀ ਤੁਸੀਂ ਇੱਕ ਕਿਸੇ ਨੂੰ 10 ਰੁਪਏ ਨਹੀਂ ਦਿੱਤੇ ਤੁਸੀਂ بڑے بڑے ਨਾਰੇ ਮਾਰਦੇ ਜੇ ਤੇ ਤੁਸੀਂ ਅੰਕੜੇ ਤੁਹਾਡੇ ਕੋਲੇ ਹੈਗੇ ਨਹੀਂ ਉਹ ਤੁਸੀਂ ਅੰਕੜਿਆਂ ਦੇ ਧਾਰ ਤੇ ਪੂਰਾ ਅੰਕੜਾ ਲੈ ਕੇ ਟੀਵੀ ਦੇ ਬਹੁਤ ਦੁਬਾਰਾ ਆਓ ਤੇ ਸਾਡੇ ਨਾਲ ਬਹਿਸ ਕਰੋ ਸਾਡੇ ਨਾਲ ਵਿਚਾਰ ਚਰਚਾ ਕਰੋ ਸਾਡੇ ਨਾਲ ਬਹਿ ਕੇ ਗਿਆਨ ਗੋਸ਼ਟ ਕਰੋ ਤੇ ਤੁਹਾਨੂੰ ਦੱਸੀਏ ਕਿ ਕਿੰਨਾ ਇਲਾਕਾ ਪ੍ਰਭਾਵਿਤ ਆ ਸਾਡੇ ਨਕਰੀਬ 15000 ਏਕੜ ਜ਼ਮੀਨ ਜਿਹੜੀ ਆ ਉਹ ਇਸ ਵੇਲੇ ਡੁੱਬੀ ਪਈ 4-4 ਫੁੱਟ ਪਾਣੀ ਆ ਤੇ ਤੁਸੀਂ ਇਥੇ ਬਹਿ ਕੇ ਟੀਵੀ ਚੈਨਲ ਤੇ ਆਖਦਾ ਕਿ 3500 ਏਕੜ ਤੇ 3000 ਦੋ ਬਾਰੇ 500 ਬਚ ਗਿਆ ਉਹ ਸਾਨੂੰ ਵਿਖਾਓ 500 ਕਿਥੇ ਬਚ ਗਿਆ ਜਿਹੜਾ 500 ਏਰੀਆ ਬਚਿਆ ਸਾਨੂੰ ਵੀ ਵਿਖਾ ਦਿਓ ਤੇ ਅਸੀਂ ਵੇਖ ਲਈਏ ਵੀ ਕਿਹੜਾ ਏਰੀਆ ਬਚਿਆ ਅੱਗੇ ਮੈਂ ਗੱਲ ਕਰਾਂਗੇ ਜੋ ਸ਼ੇਰਪੁਰ ਡੋਗਰਾਂ ਦੇ ਲਾਗੇ ਆਰ ਜੀ ਬੰਨ ਫਦਾ ਉਹਦੇ ਦੇ ਉਹ ਤਰਲੇ ਮਾਰ ਰਹੇ ਲੋਕ ਵੀ ਮਿੱਟੀ ਸਾਨੂੰ ਦਿਓ ਉਹਦੇ ਚਾਰ ਟਿੱਪਰ ਸਰਕਾਰ ਮਿੱਟੀ ਨਹੀਂ ਛੱਡ ਸਕੀ ਇਸੇ ਤਰ੍ਹਾਂ ਆਲੀ ਕਲਾਂ ਆਲੀ ਖੁਰਦੇ ਦੇ ਲਾਗੇ ਉਹਨਾਂ ਨੇ ਆਪ ਦੀ ਹਿੰਮਤ ਨਾਲ ਲਗਾਤਾਰ 20 25 ਪਿੰਡਾਂ ਦੀ ਉਹ ਲੋਕਾਂ ਦੀ ਫਸਲ ਬਚਾ ਕੇ ਬੈਠੇ ਆ ਤੇ ਉਹਨਾਂ ਦੀ ਵੀ ਕਹਿਵਾਤ ਨਹੀਂ ਖੁਸ਼ੀ ਇਹ ਕਰਕੇ ਸਰਕਾਰ ਨੂੰ ਚਾਹੀਦਾ ਅਸੀਂ ਆਨੇ ਕਿ ਸਰਕਾਰ ਅੱਗੇ ਆਵੇ ਤੇ ਜਿਹੜੇ ਰਹਿੰਦੇ ਆਰਦੀ ਬੰਨਾਂ ਉਹ ਬਚਾਏ ਜਾਣ ਜਿਹੜੇ ਰੁੜ ਗਏ ਆ ਉਹਦੇ ਰੁੜ ਗਏ ਆ ਤੇ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਘੱਟੋ ਘੱਟ 50000 ਰੁਪਇਆ ਲੋਕਾਂ ਨੂੰ ਮੁਆਵਜ਼ਾ ਦਿਓ ਘਰ ਠੱਠਿਆਂ ਦਾ 2 ਲੱਖ ਰੁਪਇਆ ਦਿਓ ਤੇ ਡੰਗਰ ਰੁੜਿਆਂ ਦਾ 1 ਲੱਖ ਰੁਪਇਆ ਦਿਓ ਤੁਸੀਂ ਕਿਤੇ ਨਾ ਕਿਤੇ ਪੰਜਾਬ ਦੇ ਵਾਰਸ ਬਣ ਕੇ ਬੈਠੇ ਜੇ ਤੁਹਾਨੂੰ ਥੋੜੀ ਹੋਸ਼ ਚਾਹੀਦੀ ਆ ਤੁਸੀਂ ਸੱਤਾ ਦੇ ਨਸ਼ੇ ਦੇ ਵਿੱਚ ਚੂਰੇ ਬੈਠੇ ਜੇ ਚੰਡੀਗੜ੍ਹੋਂ ਬਾਹਰ ਨਹੀਂ ਨਿਕਲਦੇ ਤੇ ਜੇ ਨਿਕਲਦੇ ਆ ਤੇ ਪਾਇਲਟ ਗੱਡੀਆਂ ਲੈ ਕੇ ਪੰਜ-ਪੰਜ ਗੱਡੀਆਂ ਤੁਹਾਡੇ ਗਾੜੀ ਦੇ ਪੰਜ-ਪੰਜ ਪਿੱਛੇ ਹੁੰਦੀਆਂ ਜਿਹੜੇ ਤੁਸੀਂ ਆਨੇ ਹੈਗੇ ਸਕਿਉਰਿਟੀਆਂ ਦੀ ਲੋੜ ਨਹੀਂ ਅੱਜ ਸਭ ਤੋਂ ਵੱਡੀ ਸਕਿਉਰਿਟੀ ਤੁਹਾਡੇ ਨਾਲ ਤੇ ਪੰਜਾਬ ਦੇ ਵਿੱਚ ਗੁੰਡਾਗਰਦੀ ਹੋ ਰਹੀ ਆ ਇਸ ਕਰਕੇ ਮੈਂ ਫੇਰੇ ਮੰਤਰੀ ਨੂੰ ਗੋਲ ਔਰਿੰਦਰ ਗੋਲ ਜੀ ਨੂੰ ਕਹਿਣਾ ਚਾਹਣਾ ਕਿ ਤੁਸੀਂ ਅੰਕੜਿਆਂ ਦੇ ਨਾਲ ਟੀਵੀ ਚੈਨਲਾਂ ਤੇ ਆਓ ਕਿ ਤੁਹਾਨੂੰ ਅਸੀਂ ਸਾਰੇ ਪੂਰੇ ਅਸੀਂ ਆਪ ਦੇ ਇਲਾਕੇ ਦਾ ਜੋ ਤੁਹਾਡਾ ਹਾਲਿਆ ਉਹ ਤੁਹਾਡੀ ਗਾੜੀ ਰੱਖਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ